ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਦੇ ਵਿੱਚ ਵੱਸਣ ਵਾਲੀਆਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਖਾਲਸਾ ਪੰਥ ਦੇ 326ਵੇਂ ਜਨਮ ਦਿਹਾੜੇ ਦੀਆਂ ਸਾਜਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਇਸ ਦਿਨ ਸੱਚੇ ਪਾਤਸ਼ਾਹ ਪੰਥ ਦੇ ਵਾਲੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵੈਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਖਾਲਸਾ ਪੰਥ ਦੀ ਸਿਰਜਣਾ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਿਵਾਰ ਖਾਲਸਾ ਪੰਥ ਬਣਾਇਆ ਖਾਲਸਾ ਪੰਥ ਨੂੰ ਇੱਕ ਵਿਲੱਖਣ ਅਤੇ ਨਿਆਰੀ ਪਛਾਣ ਵੀ ਆਪ ਸੱਚੇ ਪਾਤਸ਼ਾਹ ਜੀ ਨੇ ਦਿੱਤੀ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਬਾਧੀ ਤੌਰ ਤੇ ਸਾਨੂੰ ਨਿਸ਼ਾਨੇ ਸਿੱਖੀ ਦੇ ਪੰਜ ਹਰਫ ਕਾਫ ਹਰ ਗਿਧ ਨਾ ਬਾਸ਼ਿਦ ਈ ਪੰਜ ਮਵਾਫ ਸਾਨੂੰ ਪੰਜ ਕਕਾਰ ਬਖਸ਼ੇ ਉਥੇ ਸੱਚੇ ਪਾਤਸ਼ਾਹ ਜੀ ਨੇ ਨਾਲ ਨਾਲ ਸਾਨੂੰ ਬਾਣੀ ਦਾ ਸਿਧਾਂਤ ਦੇ ਕੇ ਅੰਦਰੂਨੀ ਤੌਰ ਤੇ ਵੀ ਗੁਰੂ ਦੇ ਨਾਲ ਜੁੜੇ ਰਹਿਣ ਦਾ ਉਪਦੇਸ਼ ਦਿੱਤਾ ਇਹ ਤਿਹਾਰ ਸਿੱਖਾਂ ਦੀ ਵਿਲੱਖਣ ਪੇਸ਼ਾਨ ਵੱਖਰੀ ਹੁੰਦਦਾ ਵੀ ਪ੍ਰਤੀਕ ਹੈ ਇਸ ਕਰਕੇ ਸਮੁੱਚੀ ਦੁਨੀਆ ਦੇ ਵਿੱਚ ਵੱਸਣ ਵਾਲੇ ਸਿੱਖਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਇਸ ਵਾਰ ਦੀ ਵਿਸਾਖੀ ਨੂੰ ਆਪੋ ਆਪਣੇ ਘਰਾਂ ਆਪੋ ਆਪਣੇ ਆਦਾਰਿਆਂ ਦੁਕਾਨਾਂ ਦੇ ਉੱਤੇ ਜੋ ਖਾਲਸਾਈ ਨਿਸ਼ਾਨ ਸਾਹਿਬ ਨੇ ਉਹਨਾਂ ਨੂੰ ਚਲਾਵੋ ਵੱਖ-ਵੱਖ ਆਪਣੀਆਂ ਥਾਵਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੌਮੀ ਇਕਤਾ ਇਤਿਫਾਕ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਖਾਲਸਾਈ ਨਿਸ਼ਾਨ ਸਾਹਿਬ ਚੁਲਾਈ ਜਾਣ ਤਾਂ ਕਿ ਜੋ ਸੱਚੇ ਪਾਤਸ਼ਾਹ ਜੀ ਨੇ ਏਕ ਪਿਤਾ ਇੱਕ ਸਕੇ ਹਾਂ ਬਾਰਿਕ ਤੂੰ ਮੇਰਾ ਗੁਰਹਾਈ ਦਾ ਗੁਰ ਸਿਧਾਂਤ ਦੇ ਕੇ ਸਾਨੂੰ ਆਪਸ ਵਿੱਚ ਗੁਰ ਭਾਈ ਬਣਾਇਆ ਹੈ ਉਸ ਦਾ ਪ੍ਰਗਟਾਵਾ ਹੋ ਸਕੇ ਅਸੀਂ ਇਸ ਦਿਨ ਵੱਧ ਤੋਂ ਵੱਧ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਹਾਜ਼ਰੀ ਭਰੀਏ ਪੰਜਾਂ ਤਖਤ ਸਹਿਬਾਨਾਂ ਦੇ ਉੱਤੇ ਵੱਡੇ ਪੱਦਰ ਤੇ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਨੇ ਜਿਨ੍ਹਾਂ ਗੁਰੂ ਸਵਾਰੀਆਂ ਨੇ ਅਜੇ ਖੰਡੇ ਬਾਟੇ ਦੀ ਪੋਹਲ ਅੰਮ੍ਰਿਤ ਦੀ ਦਾਤ ਨਹੀਂ ਲਈ ਹੈ ਉਹ ਜ਼ਰੂਰ ਅਮਰਤ ਸ਼ਕਨ ਮੈਂ ਇੱਕ ਵਾਰੀ ਫੇਰ ਤੋਂ ਜਿੱਥੇ ਸਮੁੱਚੀ ਕੌਮ ਨੂੰ ਖਾਲਸੇ ਦੇ ਸਿਰਜਣਾ ਦਿਹਾੜੇ ਦੀ ਵਧਾਈ ਦਿੰਦਾ ਹਾਂ ਉਥੇ ਇਹ ਅਪੀਲ ਦਰਹਾਉਂਦਾ ਹਾਂ ਕਿ ਆਪੋ ਆਪਣੇ ਘਰਾਂ ਦੁਕਾਨਾਂ ਅਤੇ ਆਦਾਰਿਆਂ ਦੇ ਉੱਤੇ ਖਾਲਸਾ ਹੀ ਨਿਸ਼ਾਨ ਝੁਲਾ ਕੇ ਕੌਮੀ ਇੱਕ ਮੁਠਤਾ ਦਾ ਪ੍ਰਗਟਾਵਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ